ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ ਤੇ ਹੱਸਦੇ ਵਸਦੇ ਰੱਖਣ। ਇਹ ਆਪਾਂ ਲੱਗੇ ਸੀਗੇ ਜੀ ਜਾਲੇ ਝਾੜਨ। ਕਾਫੀ ਟਾਈਮ ਹੋ ਗਿਆ ਸੀ ਝਾੜਿਆਂ ਨੂੰ, ਬਰੀਕ ਬਰੀਕ ਜਿਹੇ ਲੱਗੇ ਹੋਏ ਸੀਗੇ, ਜ਼ਿਆਦਾ ਤਾਂ ਨਹੀਂ ਸੀਗੇ। ਗਰਮੀਆਂ ਦੇ ਵਿੱਚ ਜ਼ਿਆਦਾ ਲੱਗਦੇ ਨੇ, ਠੰਡ 'ਚ ਤਾਂ ਘੱਟ ਹੀ ਲੱਗਦੇ ਨੇ ਜੀ। ਤੇ ਇਹ ਆਪਾਂ ਜਾਲੇ ਵਗੈਰਾ ਝਾੜ ਦਾਂਗੇ ਤੇ ਪੱਖੇ ਵਗੈਰਾ ਸਾਫ਼ ਕਰ ਦਾਂਗੇ ਜੀ, ਨਾਲੇ ਫੋਟੋਆਂ ਸਾਫ਼ ਹੋ ਜਾਣਗੀਆਂ। ਗਰਦ ਜਿਹੀ ਲੱਗਦੀ ਸੀ ਦੇਖਣ ਨੂੰ, ਜ਼ਿਆਦਾ ਤਾਂ ਕੁਛ ਨਹੀਂ ਸੀਗਾ ਜੀ, ਬਸ ਆਪਦੇ ਆਪ ਨੂੰ ਹੀ ਲੱਗਦਾ ਸੀ ਵੀ ਹੁਣ ਹੋ ਗਏ ਦੋ ਮਹੀਨੇ ਤਾਂ ਸਾਫ਼ ਕਰ ਦਈਏ। ਡੇਢ ਦੋ ਮਹੀਨੇ ਹੋ ਗਏ ਹੋਣਗੇ ਜੀ ਸਾਫ਼ ਕਰੇ ਨੂੰ। ਠੰਡ ਦੇ ਵਿੱਚ ਘੱਟ ਜਾਲੇ ਲੱਗਣ ਕਰਕੇ ਸਰ ਜਾਂਦਾ ਜੀ। ਤੇ ਆਪਾਂ ਜਾਲੇ ਝਾੜਨ ਦੇ ਨਾਲ ਹੀ ਬਸ ਜਾਲੇ ਝਾੜੇ ਸੀ, ਜ਼ਿਆਦਾ ਨਹੀਂ ਆਪਾਂ ਕੰਮ ਵਧਾਇਆ ਹੈਗਾ, ਫਿਰ ਬਾਹਲਾ ਵੱਧ ਜਾਂਦਾ ਜੀ। ਇਹ ਦੋ ਦਿਨਾਂ ਦੇ ਵਿੱਚ ਆਪਾਂ ਵੀਡੀਓ ਕੰਪਲੀਟ ਕਰੀ ਹੈ ਜੀ, ਦੋ ਦਿਨਾਂ ਦੀ ਵੀਡੀਓ ਹੈ ਇਹ ਆਪਣੀ। ਕਈ ਵਾਰ ਤਾਂ ਹੀ ਹੁੰਦਾ ਜੀ, ਬਲੌਗ ਸਟਾਰਟ ਕਰ ਲੈਂਦੇ ਹਾਂ ਤੇ ਤੇ ਪੂਰਾ ਨਹੀਂ ਹੁੰਦਾ ਹੈਗਾ ਉਹ, ਤਾਂ ਕਰਕੇ ਦੂਸਰੇ ਦਿਨ ਪੂਰਾ ਕਰਿਆ ਆਪਾਂ ਜਾ ਕੇ। ਕੱਲ੍ਹ ਵੀ ਕੱਪੜੇ ਵਗੈਰਾ ਧੋਤੇ ਤੇ ਝਾੜ ਚੜਾਈਆਂ ਕਰੀਆਂ ਜੀ। ਅੱਜ ਵੀ ਸਾਰੇ ਕੱਪੜੇ ਧੋਤੇ ਮੋਟੇ ਜਿੰਨੇ ਵੀ ਦਿਖਦੇ ਨੇ ਜੀ, ਧੋਈ ਜਾਂਦੇ ਨਾਲ ਹੁੰਦੇ ਸਾਂਭੀ ਜਾਂਦੇ ਹਾਂ, ਦੋ ਦਿਨਾਂ 'ਚ ਸਾਂਭੇ ਜਾਣਗੇ। ਹੁਣ ਤਾਂ ਗਰਮੀ ਬਹੁਤ ਜ਼ਿਆਦਾ ਹੋ ਗਈ, ਗਰਮੀ ਵਾਲੇ ਪਤਲੇ ਕੱਪੜੇ ਕੱਢ ਲਾਂਗੇ ਜੀ। ਸਾਰੇ ਕਿਤੇ ਫੇਰ ਦਾਂਗੇ ਜੀ ਆਪਾਂ। ਘੋੜੀ ਤੇ ਚੜ੍ਹਨਾ ਬਾਹਲਾ ਔਖਾ ਲੱਗਦਾ ਜੀ ਮੈਨੂੰ। ਤੇ ਇਹ ਆਪਣਾ ਥੱਲੇ ਖੜ੍ਹ ਕੇ ਝਾੜ ਦਿੱਤੇ ਨੇ ਬਸ ਜਾਲੇ ਝਾੜਨੇ ਦੇ ਨਾਲ। ਜਦੋਂ ਘਰ ਝਾੜਾਂਗੇ ਅੱਗੇ, ਉਦੋਂ ਫਿਰ ਚੰਗੀ ਤਰ੍ਹਾਂ ਹੋਰ ਝਾੜ ਦਾਂਗੇ ਜੀ। ਇਹ ਕੰਧਾਂ ਦੇ ਉੱਤੇ ਵੀ ਆਪਾਂ ਫੇਰ ਦਿੱਤਾ ਹੈ, ਜਿਹੜੀ ਥੋੜ੍ਹੀ ਬਹੁਤੀ ਗਰਦ ਹੁੰਦੀ ਹੈ ਕੰਧਾਂ ਤੇ ਉਹ ਲਹਿ ਜਾਂਦੀ ਹੈ ਜੀ। ਫੋਟੋਆਂ ਦੇ ਉੱਤੇ ਵੀ ਆਪਾਂ ਕੱਪੜਾ ਫੇਰਾਂਗੇ ਘੋੜੀ ਲਾ ਕੇ ਤੇ ਪੱਖੇ ਸਾਫ਼ ਕਰਦਾ। ਹੁਣ ਪੱਖਾ ਸਾਫ਼ ਕਰਾਂਗੇ ਜੀ ਆਪਾਂ ਇੱਥੇ। ਪਹਿਲਾਂ ਹੀ ਸਮਾਨ ਚੱਕ ਦਈਏ ਆਪਾਂ, ਜੁੱਤੀਆਂ ਵਾਲਾ ਰੈਂਕ ਵੀ ਸਾਫ਼ ਕਰਾਂਗੇ, ਇਹਨੂੰ ਆਪਾਂ ਬਾਹਰ ਕੱਢ ਦਿੰਦੇ ਹਾਂ। ਬਾਹਰ ਕੱਢ ਕੇ ਫੇਰ ਸਾਫ਼ ਕਰਾਂਗੇ। ਪਹਿਲਾਂ ਕਮਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਈਏ ਜੀ, ਰੂਮ ਨੂੰ। ਜੁੱਤੀਆਂ ਆਪਾਂ ਸਾਰੀਆਂ ਇਹਦੇ ਉੱਤੇ ਧਰ ਲਈਆਂ ਨੇ।
ਇਹ ਡੇਲੀ ਪਾਉਣ ਵਾਲੀਆਂ ਜੁੱਤੀਆਂ ਹੁੰਦੀਆਂ ਨੇ ਜੀ ਇਹਦੇ ਉੱਤੇ, ਨਵੀਆਂ ਤਾਂ ਅਲਮਾਰੀ 'ਚ ਨੇ। ਤੇ ਮੰਜੇ ਸਾਈਡ ਤੇ ਕਰ ਦਾਂਗੇ, ਇੱਥੇ ਘੋੜੀ ਲਾ ਕੇ ਆਪਾਂ ਪੱਖਾ ਝਾੜਾਂਗੇ ਜੀ। ਇਹ ਕਮਰੇ ਦੇ ਵਿੱਚ ਆਪਣੇ ਮੰਜੇ ਨੇ ਜੀ, ਦੂਸਰੇ ਕਮਰਿਆਂ ਦੇ ਵਿੱਚ ਬੈੱਡ ਨੇ ਤੇ ਇੱਕ ਬੈੱਡ ਆਪਣੇ ਟੁੱਟ ਗਏ ਸੀ ਪਹਿਲਾਂ। ਇਹ ਆ ਗਏ ਸੀਗੇ ਦੂਸਰੇ ਕਮਰੇ ਦੇ ਵਿੱਚ। ਉਸ ਤੋਂ ਬਾਅਦ ਆਪਾਂ ਇਹ ਝਾੜ ਦਿੱਤਾ ਆਪਾਂ। ਇਹਦੀ ਸੱਤ ਤੇ ਸਲਾਬ ਆਉਂਦੀ ਹੈ ਜੀ, ਉੱਪਰ ਟੂਟੀ ਲੱਗੀ ਹੋਈ ਹੈ, ਉਹਦਾ ਪਾਈਪ ਲੀਕ ਹੋ ਗਿਆ ਸੀ ਇੱਕ ਵਾਰੀ, ਉਦੋਂ ਦੀ ਸਲਾਬ ਜਾਂਦੀ ਹੈ ਨਹੀਂ ਹੈਗੀ, ਰੰਗ ਇੱਥੋਂ ਲਹੀ ਜਾਂਦਾ ਜੀ। ਤੇ ਕੰਧਾਂ ਵੀ ਇਹਦੀਆਂ ਬਹੁਤ ਖਰਾਬ ਨੇ। ਝਾੜ ਲਿਆ ਜੀ ਆਪਾਂ, ਰੰਗ ਕਿੰਨਾ ਡਿੱਗਦਾ ਇਹਦੇ ਉੱਤੋਂ, ਛੱਤ ਤੋਂ ਬਹੁਤ ਡਿੱਗਦਾ ਜੀ ਜ਼ਿਆਦਾ। ਤੇ ਪੱਖਾ ਵੀ ਝਾੜਤਾ ਆਪਾਂ, ਏਸੀ ਝਾੜ ਦਿੱਤਾ ਜੀ। ਹੁਣ ਆਪਾਂ ਬੈੱਡ ਸਾਫ਼ ਕਰਕੇ ਝਾੜੂ ਲਾ ਦਾਂਗੇ। ਗੱਦੇ ਆਪਾਂ ਧੁੱਪੇ ਰੱਖ ਦਿੱਤੇ ਨੇ, ਉੱਧਰਲੇ ਬੈੱਡ 'ਤੇ ਵੀ ਧੁੱਪੇ ਰੱਖ ਦਿੱਤੇ ਸੀਗੇ ਤੇ ਇੱਧਰ ਵੀ। ਹੌਲੀ ਹੌਲੀ ਝਾੜੂ ਲਾਇਆ ਜਾਂਦਾ ਜੀ, ਫਿਰ ਇਹ ਰੰਗ ਜਿਹਾ ਬਹੁਤ ਉੱਡਦਾ, ਸਿੱਕਾਂ ਲੱਗ ਜਾਂਦੀਆਂ ਨੇ, ਤਾਂ ਕਰਕੇ ਆਪਾਂ ਬਿਲਕੁਲ ਹੌਲੀ ਹੌਲੀ ਝਾੜੂ ਲਾ ਰਹੇ ਸੀ। ਇਹਦੇ ਗੱਦਿਆਂ ਨੂੰ ਧੁੱਪ ਲੱਗ ਜੂਗੀ, ਤਿੰਨ ਚਾਰ ਘੰਟੇ ਆਪਾਂ ਧੁੱਪੇ ਰੱਖ ਦਾਂਗੇ, ਫਿਰ ਲਿਆਵਾਂਗੇ ਜੀ ਅੰਦਰ। ਨਾਲ ਹੀ ਆਪਾਂ ਸਿਰਹਾਣੇ ਰੱਖ ਦਿੱਤੇ ਨੇ ਧੁੱਪੇ। ਬੈੱਡ ਸ਼ੀਟ ਵਗੈਰਾ ਆਪਾਂ ਸਾਰੀਆਂ ਧੋ ਦਿੱਤੀਆਂ ਨੇ, ਸਾਰੇ ਕਮਰਿਆਂ 'ਚੋਂ ਬੈੱਡ ਸ਼ੀਟਾਂ ਧੋ ਦਿੱਤੀਆਂ ਜੀ। ਆਪਾਂ ਚੇਂਜ ਕਰ ਦਾਂਗੇ ਬੈੱਡ ਸ਼ੀਟਾਂ, ਹੁਣ ਗਰਮੀ ਵਾਲੀਆਂ ਵਿਛਾ ਦਾਂਗੇ, ਮੋਟੀਆਂ ਧਰ ਦਾਂਗੇ ਧੋ ਕੇ। ਗਰਦ ਵਗੈਰਾ ਤਾਂ ਘੱਟ ਹੀ ਸੀਗੀ ਜਿਹਦੇ 'ਚ ਰੰਗ ਹੀ ਵੱਧ ਡਿੱਗਿਆ। ਇਹ ਕਮਰੇ ਨੂੰ ਸਾਰੇ ਪਾਸਿਓਂ ਸਲਾਬ ਆਉਂਦੀ ਹੈ ਜੀ। ਇੱਕ ਸਾਈਡ 'ਤੇ ਆਪਾਂ ਕੱਪੜੇ ਧੋਂਦੇ ਹਾਂ, ਉੱਧਰੋਂ ਹੋ ਜਾਂਦੀ ਹੈ ਜੀ, ਇੱਕ ਸਾਈਡ ਆਪਣਾ ਵਾਸ਼ਰੂਮ ਲੱਗਦਾ ਅਤੇ ਸਾਹਮਣੇ ਵਾਲੀ ਕੰਧ ਇੱਧਰ ਆਪਣਾ ਖੇਤ ਹੈ ਜੀ, ਤਾਂ ਕਰਕੇ ਰੰਗ ਜ਼ਿਆਦਾ ਖਰਾਬ ਹੋ ਜਾਂਦਾ ਹੈ। ਰੰਗ ਕਰਨ ਸਾਰ ਨਾਲ ਦੀ ਨਾਲ ਖਰਾਬ ਹੋਣ ਲੱਗ ਗਿਆ ਸੀਗਾ ਜਿੱਥੇ ਸਲਾਬ ਆਉਂਦੀ ਹੈ, ਫਿਰ ਮਨ ਬਹੁਤ ਖਰਾਬ ਹੁੰਦਾ ਵੀ ਕਰਵਾਇਆ ਵੀ ਇੰਨਾ ਖਰਚਾ ਕਰਕੇ ਅਤੇ ਰੰਗ ਫੇਰ ਨਹੀਂ ਲਿਆ ਰਿਹਾ ਹੈਗਾ। ਦੁਬਾਰੇ ਵੀ ਆਪਾਂ ਕਰਵਾਇਆ ਸੀ ਉਹਨਾਂ ਤੋਂ, ਰੰਗ ਵਾਲਿਆਂ ਤੋਂ, ਉਸ ਟਾਈਮ 'ਤੇ ਜੀ, ਫਿਰ ਵੀ ਰਹਿੰਦਾ ਨਹੀਂ ਹੈਗਾ, ਜਿੱਥੇ ਸਲਾਬ ਆਉਂਦੀ ਹੈ ਲਹੀ ਜਾਂਦਾ ਉੱਥੋਂ। ਚੰਗੀ ਤਰ੍ਹਾਂ ਆਪਾਂ ਝਾੜੂ ਲਾ ਦਾਂਗੇ ਜੀ, ਫਿਰ ਲਾ ਦਾਂਗੇ ਪੋਚੇ। ਸਾਰਾ ਕੰਮ ਕੰਪਲੀਟ ਕਰਨ ਤੋਂ ਬਾਅਦ ਪੋਚੇ ਵਗੈਰਾ ਕੱਪੜੇ ਧੋਣ ਤੋਂ ਜਦੋਂ ਸੁੱਕ ਗਏ ਕੱਪੜੇ, ਫਿਰ ਆਪਾਂ ਗੱਦੇ ਵਗੈਰਾ ਅੰਦਰ ਲਿਆਵਾਂਗੇ ਜੀ। ਓਨਾ ਟਾਈਮ ਉਹ ਧੁੱਪੇ ਪਏ ਰਹਿਣਗੇ।
ਇੱਕ ਸ਼ੋਕੇਸ ਵਾਲੀਆਂ ਫੋਟੋਆਂ ਰਹਿੰਦੀਆਂ ਨੇ ਜੀ, ਉਹਨੂੰ ਆਪਾਂ ਬਾਅਦ ਦੇ ਵਿੱਚ ਕਰ ਦਾਂਗੇ ਕੱਢ ਕੇ ਸਾਫ਼। ਥੋੜ੍ਹਾ ਥੋੜ੍ਹਾ ਕਰਕੇ ਸਾਫ਼ ਕਰਨਾ ਪੈਂਦਾ ਜੀ ਇਕੱਲੇ ਜਾਣੇ ਨੂੰ। ਜੇ ਆਪਾਂ ਇੱਕਦਮ ਕਰਦੇ ਹਾਂ ਇਕੱਲਾ ਜਾਣਾ ਤਾਂ ਹੋਰ ਕੰਮ ਵੀ ਕਰਨੇ ਹੁੰਦੇ ਨੇ ਜੀ ਘਰ ਦੇ, ਮੱਝਾਂ ਦੇ ਕਰਨੇ ਹੁੰਦੇ ਨੇ, ਤਾਂ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਕਰ ਲੈਂਦੇ ਹਾਂ। ਕੁਛ ਮੰਮੀ ਆਏ ਹੋਏ ਨੇ, ਉਹਨਾਂ ਦੀ ਹੈਲਪ ਹੋ ਜਾਂਦੀ ਹੈ ਜੀ, ਰੋਟੀ ਵਗੈਰਾ ਬਣਾ ਦਿੰਦੇ ਨੇ। ਲਓ ਜੀ, ਇੱਥੇ ਆਪਾਂ ਲਾ ਲਾਂਗੇ ਝਾੜੂ, ਫਿਰ ਧੋਵਾਂਗੇ ਕੱਪੜੇ। ਇੱਥੇ ਕੱਪੜੇ ਧੋ ਰਹੇ ਸੀਗੇ ਜੀ ਅਤੇ ਉੱਧਰ ਮਸ਼ੀਨ 'ਚ ਸੀਗੇ ਦੋ ਕੁ ਕੱਪੜੇ, ਅਤੇ ਇਹ ਆਪਾਂ ਦੇਖ ਰਹੇ ਸੀ, ਇਹ ਫੁੱਲਾਂ ਦੇ ਉੱਤੇ ਬਿਲਕੁਲ ਛੋਟੀ ਜਿਹੀ ਚਿੜੀ ਬੈਠੀ ਸੀ ਕਾਲੇ ਰੰਗ ਦੀ, ਉਹਨੂੰ ਦੇਖ ਰਹੀ ਸੀ ਮੈਂ। ਜਦੋਂ ਇਹ ਫੁੱਲ ਲੱਗੇ ਹੁੰਦੇ ਨੇ ਜੀ, ਚਿੜੀਆਂ ਵਗੈਰਾ ਛੋਟੀਆਂ ਤਿਤਲੀਆਂ ਆਉਂਦੀਆਂ ਨੇ ਜੀ, ਤਾਂ ਬਹੁਤ ਵਧੀਆ ਲੱਗਦਾ, ਮਨ ਨੂੰ ਬਹੁਤ ਸਕੂਨ ਮਿਲਦਾ। ਐਵੇਂ ਹੁੰਦਾ ਜੀ ਵੀ ਜੇ ਬਹੁਤ ਸਾਰੇ ਫੁੱਲ ਲੱਗੇ ਹੋਣ ਅਤੇ ਹੋਰ ਵੀ ਜ਼ਿਆਦਾ ਆਉਣ, ਸੋਹਣੇ ਲੱਗਦੇ ਨੇ ਜੀ। ਇਹ ਆਪਾਂ ਚਾਦਰਾਂ ਵਗੈਰਾ ਸਾਰੀਆਂ ਧੋ ਦਿੱਤੀਆਂ ਸੀ ਸਾਰੇ ਬੈੱਡਾਂ ਦੀਆਂ, ਅਤੇ ਉੱਧਰੋਂ ਮੰਜਿਆਂ ਤੋਂ ਵੀ ਲਾਹ ਲਈਆਂ ਸੀ।
ਪਾਣੀ ਦਾ ਸਰਫ ਆਈ ਮੇਰੇ ਨਾਲ ਦੀ ਪਾਣੀ।
ਡੇਲੀ ਵਾਲੇ ਕੱਪੜੇ ਵੀ ਧੋ ਦਿੱਤੇ ਸੀ। ਇਹ ਦੋ ਕੋਟ ਸੀਗੇ ਮਸ਼ੀਨ ਦੇ ਵਿੱਚ, ਇਹ ਵੀ ਸੁੱਕਣੇ ਪਾ ਦਾਂਗੇ ਆਪਾਂ।
ਪਹਿਲਾ ਪਾਣੀ ਕੱਢ ਕੇ ਤਾਂ ਮੈਂ ਪਾਇਆ ਸੀਗਾ।
ਗਰਮ ਕੱਪੜਿਆਂ ਵੱਲ ਤਾਂ ਹੁਣ ਦੇਖ ਕੇ ਗਰਮੀ ਆਉਣ ਲੱਗ ਜਾਂਦੀ ਹੈ ਜੀ, ਇੰਨਾ ਮੌਸਮ ਚੇਂਜ ਹੋ ਗਿਆ।
ਸੁੱਕੀ ਜਾਂਦੇ ਨੇ, ਸੇਕ ਤਾਂ ਮਾਰਦਾ, ਸਾਰੇ ਸੁੱਕੇ ਪਏ ਨੇ, ਸੁੱਕੇ ਨਾ ਪਏ ਨੇ ਸਾਰੇ।
ਕਈ ਵਾਰੀ ਤਾਂ ਬਾਹਰੋਂ ਕੰਮ ਕਰਕੇ ਜਾਂਦੇ ਹਾਂ ਤਾਂ ਅੰਦਰ ਪੱਖਾ ਵੀ ਥੋੜ੍ਹਾ ਲਾ ਕੇ ਬਹਿੰਦੇ ਹਾਂ ਵੀ ਗਰਮੀ ਆ ਗਈ। ਇਹ ਆਪਾਂ ਸਵੇਰੇ ਬਣਾਈਆਂ ਸੀਗੀਆਂ ਜੀ ਮੇਥੀਆਂ ਮੇਥਿਆਂ ਦੀਆਂ ਥੋੜ੍ਹੀ ਜਿਹੀ, ਉਸ ਤੋਂ ਬਾਅਦ ਹੀ ਆਪਾਂ ਦਾਲ ਰੱਖ ਦਿੱਤੀ ਸੀ, ਅੱਗ ਮੱਚਦੀ ਸੀ ਦਾਲ ਵਾਸਤੇ। ਦਾਲ ਰੱਖੀ ਸੀ ਆਪਾਂ ਮੂੰਗੀ ਦੀ, ਬਣਨ ਵਾਲੀ ਹੋਈ ਪਈ ਹੈ ਜੀ, ਥੋੜ੍ਹਾ ਜਿਹਾ ਪਾਣੀ ਰੱਖਿਆ ਸੀ ਸੇਕ 'ਤੇ ਪਈ ਸੀ ਦਾਲ, ਇਹਨੂੰ ਆਪਾਂ ਝੱਕ ਦਿੰਦੇ ਹਾਂ। ਅੱਗ ਮੱਚਣ ਕਰਕੇ ਆਪਾਂ ਇਹ ਵੀ ਧਰ ਦਿੱਤੀ ਰੋਟੀ ਤੋਂ ਬਾਅਦ ਅੱਜ। ਅਤੇ ਚੁੱਲ੍ਹੇ ਨੂੰ ਆਪਾਂ ਗੋਹਾ ਮਿੱਟੀ ਲਾ ਕੇ ਰੰਗ ਦੇ ਦਿੱਤਾ ਸੀ। ਇਹ ਅੱਜ ਦੀ ਵੀਡੀਓ ਹੈ ਜੀ, ਦੋ ਦਿਨਾਂ ਦੀ ਪਹਿਲੇ ਕੱਲ੍ਹ ਦੀ ਸੀ, ਇਹ ਅੱਜ ਦੀ। ਮੇਥਿਆਂ ਵਾਲੀ ਰੋਟੀਆਂ ਬਣਾਉਣ ਕਰਕੇ ਚੁੱਲ੍ਹੇ 'ਤੇ ਬਣਾਈਆਂ ਸੀ ਸਵੇਰੇ ਆਪਾਂ, ਤਾਂ ਕਰਕੇ ਆਪਾਂ ਦਾਲ ਰੱਖ ਦਿੱਤੀ ਅੱਜ। ਅਤੇ ਇਹ ਧੋਤੇ ਨੇ ਜੀ ਆਪਾਂ ਅੱਜ ਕੱਪੜੇ, ਇਹਦੇ ਵਿੱਚ ਵੀ ਮੋਟੇ ਕੱਪੜੇ ਨੇ ਜੀ, ਸ਼ਾਲ, ਚਾਦਰਾਂ, ਕੰਬਲ ਧੋਤੇ ਨੇ ਜੀ ਦੋ ਉੱਪਰ ਲੈਣ ਵਾਲੇ, ਕੋਟ ਵਗੈਰਾ ਸੀਗੇ, ਲੋਅਰਾਂ ਮੋਟੀਆਂ। ਜਿਹੜੇ ਕੋਈ ਰਹਿ ਗਏ ਜੀ ਉਹ ਕੱਲ੍ਹ ਨੂੰ ਫੇਰ ਧੋ ਦਾਂਗੇ, ਕਈ ਦਿਨ ਦਿਨਾਂ ਦੇ ਵਿੱਚ ਧਰੇ ਜਾਣਗੇ ਜੀ।
ਹਾਂਜੀ, ਮੈਂ ਵੀ ਆਪਣੇ ਲਾਈਨਿੰਗ ਵਾਲੇ ਸੂਟ ਪਾ ਲੈਂਦੇ ਹਾਂ ਜੀ, ਹਜੇ ਉਹ ਪੈ ਜਾਣਗੇ। ਜ਼ਿਆਦਾ ਪਤਲੇ ਨਹੀਂ ਕੱਢੇ ਹੈਗੇ ਗਰਮੀ ਵਾਲੇ, ਉਹ ਫੇਰ ਕੱਢਾਂਗੇ। ਇਹ ਸੁੱਕਣੇ ਪਾ ਦਿੰਦੇ ਹਾਂ ਜੀ ਆਪਾਂ ਸਾਰੇ। ਦੋ ਕੰਬਲ, ਇੱਕ ਮਸ਼ੀਨ ਚੱਲ ਰਹੀ ਸੀ ਜੀ ਉੱਧਰ ਆਪਣੀ, ਅਤੇ ਇੱਕ ਹਜੇ ਬਾਅਦ ਦੇ ਵਿੱਚ ਪਾਵਾਂਗੇ। ਕੱਲਾ ਕੱਲਾ ਕਰਕੇ ਆਪਾਂ ਮਸ਼ੀਨ 'ਚ ਕੰਬਲ ਪਾਇਆ, ਸਿੰਗਲ ਕੰਬਲ ਸੀ। ਮਸ਼ੀਨ 'ਚ ਸੁਕਾ ਕੇ ਉਹਨਾਂ ਨੂੰ ਵੀ ਸੁੱਕਣੇ ਪਾ ਦਾਂਗੇ ਜੀ, ਸੁੱਕ ਜਾਣਗੇ ਸ਼ਾਮ ਤੱਕ। ਅੱਜ ਧੁੱਪ ਵਧੀਆ ਸੀ, ਕੱਲ੍ਹ ਤਾਂ ਬੱਦਲਵਾਈ ਸੀ, ਅੱਜ ਧੁੱਪ ਬਹੁਤ ਵਧੀਆ ਨਿਕਲੀ ਹੋਈ ਹੈ। ਸਾਰੇ ਮੋਟੇ ਕੱਪੜੇ ਸੁੱਕ ਜਾਣਗੇ ਜੀ ਚੰਗੀ ਤਰ੍ਹਾਂ। ਲਓ ਜੀ, ਇਹ ਆਪਾਂ ਪਾ ਦਿੱਤੇ ਨੇ ਸੁੱਕੇ ਸੁੱਕਣੇ ਕੱਪੜੇ। ਉਸੇ ਤੋਂ ਪਤਲੇ ਕੱਪੜੇ ਜਿਹੜੇ ਸੁੱਕ ਗਏ ਸੀ, ਉਹ ਆਪਾਂ ਉਤਾਰ ਲਏ ਨੇ ਪਹਿਲਾਂ, ਉਹਨਾਂ ਦੀਆਂ ਤਹਿਆਂ ਲਾ ਦਾਂਗੇ ਅਤੇ ਮੋਟੇ ਪਾ ਦਿੱਤੇ ਨੇ ਸਾਰੇ। ਇੱਕ ਧੋਤਾ ਸੀ ਪਰਨਾ, ਇਹ ਸੁੱਕ ਜਾਣਾ ਜੀ ਪਰਨੇ ਨੇ ਤਾਂ ਜਲਦੀ, ਇਹਨੂੰ ਵੀ ਉਤਾਰ ਲਾਂਗੇ, ਫਿਰ ਆਪਾਂ ਇੱਥੇ ਕੰਬਲ ਪਾ ਦਾਂਗੇ ਸੁੱਕਣ। ਹਜੇ ਮਸ਼ੀਨ ਚੱਲ ਰਹੀ ਹੈ ਆਪਣੀ, ਠਹਿਰ ਕੇ ਪਾਵਾਂਗੇ। ਅਤੇ ਇੱਥੇ ਆ ਕੇ ਜੀ ਹੁਣ ਸ਼ਾਮ ਦਾ ਟਾਈਮ, ਦਾਲ ਨੂੰ ਲਾਵਾਂਗੇ ਜੀ ਤੜਕਾ। ਦਾਲ ਠੰਡੀ ਹੋ ਗਈ ਸੀ ਸਵੇਰ ਦੀ ਬਣੀ ਹੋਣ ਕਰਕੇ, ਗੈਸ ਚਲਾ ਲਿਆ ਸੀ ਆਪਾਂ, ਗਰਮ ਕਰ ਲਈ ਅਤੇ ਇੱਧਰ ਤੜਕਾ ਤਿਆਰ ਕਰ ਲਿਆ ਆਪਾਂ। ਉਹੀ ਸਿੰਪਲ ਜਿਹਾ ਤੜਕਾ ਜੀ, ਦੇਸੀ ਘਿਓ ਪਾ ਕੇ ਪਿਆਜ਼, ਲਸਣ, ਅਦਰਕ ਦਾ ਪੇਸਟ ਜਿਹੜਾ ਆਪਾਂ ਬਣਾਇਆ ਸੀ ਉਹ ਪਾ ਲਿਆ, ਇੱਕ ਪਾ ਲਿਆ ਸੀਗਾ ਜੀ ਟਮਾਟਰ, ਜੀਰਾ ਪਾਇਆ ਸੀ ਅਤੇ ਨਾਲ ਆਪਾਂ ਪਾ ਲਿਆ ਜੀ ਹਰਾ ਧਨੀਆ, ਧੋ ਕੇ ਕੱਟ ਲਿਆ ਸੀ ਅਤੇ ਤੜਕੇ ਦੇ ਵਿੱਚ ਪਾ ਲਿਆ। ਇੱਕ ਦੋ ਮਿੰਟ ਸੇਕ ਲਵਾ ਕੇ ਫਿਰ ਦਾਲ ਦੇ ਵਿੱਚ ਪਾ ਦਾਂਗੇ। ਦਾਲ ਵੀ ਆਪਣੀ ਰਿੱਝ ਰਹੀ ਸੀ ਦੁਬਾਰਾ। ਲਓ ਜੀ, ਆਪਾਂ ਤੜਕਾ ਪਾ ਦਿੱਤਾ, ਦਾਲ ਆਪਣੀ ਬਣ ਕੇ ਤਿਆਰ ਹੈ। ਦੁੱਧ ਨੂੰ ਉਬਾਲੀ ਆ ਗਈ ਜੀ, ਰੋਟੀ ਬਣਾ ਲਾਂਗੇ ਇਸ ਤੋਂ ਬਾਅਦ ਆਪਾਂ। ਇਹਦੇ ਵਿੱਚ ਦਾਲ ਪਾ ਕੇ ਆਪਾਂ ਫਰਾਈ ਪੈਨ 'ਚ ਥੋੜ੍ਹੀ ਜਿਹੀ ਘੁਮਾ ਕੇ ਚੰਗੀ ਤਰ੍ਹਾਂ ਫਿਰ ਵਿੱਚ ਪਾ ਦਿੱਤੀ ਹੈ ਜੀ ਦੁਬਾਰਾ। ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਜਿਹੜੇ ਭੈਣ ਭਰਾ ਨਵੇਂ ਆਏ ਨੇ ਜੀ ਚੈਨਲ 'ਤੇ, ਪਲੀਜ਼ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਾਂਗੇ ਜੀ ਕਿਸੇ ਹੋਰ ਵੀਡੀਓ ਦੇ ਨਾਲ।